ਚੱਲ ਚੱਲ ਹਿੱਲ ਬਾਹਰ, ਹਿੱਲਦੀ ਨਹੀਂ ਉੱਥੋਂ ਕਿਤੇ।
ਮੰਮੀ ਜੀ, ਮੈਂ ਕਿੱਥੇ ਜਾਊਂਗੀ? ਮੈਨੂੰ।
ਚੱਲ ਚੱਲ, ਨਿਕਲ ਬਾਹਰ।
ਮੰਮੀ ਜੀ, ਮੈਂ ਕਿੱਥੇ
ਬੜਾ ਟਾਈਮ ਤੁਹਾਨੂੰ ਵੇਖ ਲਿਆ ਮੈਂ। ਨਿਕਲੋ, ਨਿਕਲੋ ਬਾਹਰ।
ਮੰਮੀ ਜੀ, ਨਹੀਂ।
ਤੁਸੀਂ ਤਾਂ ਪਾਇਆ ਕੰਧ।
ਹਾਏ ਮੰਮੀ ਜੀ, ਮੈਂ ਤਾਂ ਤਰਸ ਖਾਓ, ਮੈਂ ਕਿੱਥੇ ਜਾਊਂਗੀ?
ਨਿਕਲ ਬਾਹਰ। ਨਿਕਲ ਬਾਹਰ।
ਮੈਨੂੰ।
ਤੇਰੀ ਨਾ ਇੱਥੇ ਸਾਨੂੰ ਕੋਈ ਲੋੜ ਨਹੀਂ ਆ, ਠੀਕ ਆ ਨਾ? ਨਿਕਲ ਜਾ ਇੱਥੋਂ।
ਹਾਏ ਮੰਮੀ, ਮੈਂ ਤੁਹਾਡੇ ਪੈਰੀਂ ਪੈਂਦੀ, ਮੈਂ ਕਿੱਥੇ ਜਾਊਂਗੀ?
ਨੀ ਮੇਰੇ ਪੈਰੀਂ ਪੈਣ ਦੀ ਕੋਈ ਲੋੜ ਨਹੀਂ ਆ। ਜਾਣਾ ਤੂੰ ਕਿੱਥੇ? ਚੱਲ ਆਪਣੇ ਨੰਗ ਮਾਂ ਪਿਓ ਕੋ। ਚੱਲ ਚੱਲ, ਚੁੱਕ ਆਪਣਾ ਬੈਗ।
ਹਾਏ ਮੰਮੀ ਜੀ, ਮੈਂ ਕਿੱਦਾਂ ਪਾਲੂੰਗੀ, ਦੱਸੋ ਮੈਨੂੰ।
ਨੀ ਜਿੱਦਾਂ ਮਰਜ਼ੀ ਪਾਲ, ਤੇਰੀ ਹੁਣ ਇਹ ਘਰ 'ਚ ਕੋਈ ਲੋੜ ਨਹੀਂ ਆ, ਠੀਕ ਆ ਨਾ? ਦੂਜੀ ਗੱਲ ਸੁਣ ਲੈ ਮੇਰੀ, ਉਹ ਜਿਹੜੀ ਸਕੂਲ ਤੋਰੀ ਆ, ਉਹਨੂੰ ਵੀ ਜਾਂਦੀ ਜਾਂਦੀ ਉੱਥੋਂ ਲਿਆ ਖੜੀਂ, ਉਹ ਵੀ ਨਾ ਮੂੰਹ ਕੱਢ ਲੈ।
ਕੁਛ ਨਹੀਂ ਲੱਗਦੀਆਂ।
ਨੀ ਮੇਰੇ ਲੱਗਦੀਆਂ ਕੁਛ ਵੀ। ਆ ਵੇਖ ਕਿੱਡੀਆਂ ਪੈਂਟ ਕਮੀਜ਼ਾਂ ਚਾੜ੍ਹੀਆਂ ਵਾ, ਐਦਾਂ ਨੀ ਮੁੰਡੇ ਬਣ ਜਾਣਾ ਇਹਨਾਂ ਨੇ।
ਮੰਮੀ, ਮੇਰੇ ਲਈ ਇਹ ਮੁੰਡਿਆਂ ਤੋਂ ਘੱਟ ਵੀ ਨਹੀਂ ਹੈਗੀਆਂ।
ਚੱਲ ਜਾ ਫਿਰ, ਆ ਚੁੱਕ ਆਪਣਾ ਬੈਗ ਤੇ ਨਿਕਲ ਜਾ ਇੱਥੋਂ।
ਮੈਂ ਕਿਤੇ ਨਹੀਂ ਜਾਣਾ, ਮੈਂ ਇੱਥੇ ਹੀ ਰਹਿਣਾ ਆ।
ਨੀ ਤੇਰੀ ਕੋਈ ਲੋੜ ਨਹੀਂ ਆ, ਚੱਲ ਚੱਲ, ਇੱਥੇ ਰਹਿਣਾ ਤੂੰ।
ਹਾਏ ਓ ਰੱਬਾ, ਮੈਂ ਕੀ ਕਰਾਂ? ਕੀ ਕਵਾਂ ਆਪਣੇ ਮਾਂ-ਪਿਓ ਨੂੰ?
ਦਲਜੀਤ ਮਾਂ, ਕੀ ਹੋਇਆ ਵਾ? ਹੈਂ? ਤੇਰਾ ਸਾਰਾ ਸਾਰਾ ਆਂਡੇ, ਕੀ ਹੋ ਗਿਆ?
ਪਤਾ ਨਹੀਂ, ਮੈਨੂੰ ਸੁਪਨਾ ਨਹੀਂ ਚੰਗਾ ਆਇਆ।
ਹੈਂ?
ਕੁੜੀ ਨੂੰ ਫੋਨ ਕਰੋ ਹਾਂ, ਮੈਨੂੰ ਸੁਪਨਾ ਨਹੀਂ ਚੰਗਾ ਆਇਆ।
ਪਾਣੀ ਲਿਆਵਾਂ?
ਤੁਸੀਂ ਕੁੜੀ ਨੂੰ ਫੋਨ ਕਰੋ।
ਹੈਂ?
ਬਸ ਕੁੜੀ ਨੂੰ ਫੋਨ ਕਰੋ।
ਉਹ ਫੋਨ ਮੈਂ ਕਰ ਦਿੰਦਾ, ਕੋਈ ਗੱਲ ਨਹੀਂ, ਤੂੰ ਆਪਣਾ ਦਿਲ ਤੇ ਟਿਕਾਣੇ ਕਰ ਪਹਿਲੋਂ।
ਸਨੀ ਪੁੱਤ, ਤੂੰ ਆਉਂਦੇ ਪੱਗ ਲਾਹ ਲਈ ਆ, ਤੈਨੂੰ ਨਹੀਂ ਪਤਾ ਕਿ ਅਜੇ ਰਸਮ ਕਰਨੀ ਆ?
ਉਹ ਮੰਮੀ, ਮੇਰੇ ਸਿਰ ਪੀੜ ਹੋਈ ਜਾਂਦੀ ਸੀ।
ਲੈ।
ਤੇ ਮੈਂ ਕੀ ਕਰਦਾ ਫਿਰ?
ਪੁੱਤ, ਸਿਰ ਪੀੜ ਜਿਹੜੀ ਹੁੰਦੀ ਆ ਨਾ, ਆਪੇ ਹਟ ਜਾਂਦੀ, ਆਦਤ ਬਣ ਜਾਂਦੀ ਹੌਲੀ ਹੌਲੀ। ਕੱਲ ਨੂੰ ਤੂੰ ਸਹੁਰੇ ਵੀ ਜਾਇਆ ਕਰਨਾ ਵਾ, ਉਦੋਂ ਥੋੜੀ
ਉਹ ਮੰਮੀ, ਜਦੋਂ ਸਹੁਰੇ ਜਾਵਾਂਗੇ ਨਾ, ਉਦੋਂ ਵੇਖੀ ਜਾਊਗੀ। ਹੁਣ ਮੈਂ ਆਪਣੇ ਘਰ ਆ ਗਿਆ ਸੀ, ਕੁਛ ਨਹੀਂ ਹੁੰਦਾ।
ਕੋਈ ਬੁਰਕੀਆਂ ਦੇ।
ਹੁਣ ਮੈਨੂੰ ਕਿਹਨੇ ਵੇਖਣਾ?
ਆਹ, ਬੁਰਕੀਆਂ ਦੇਣੀ ਆ। ਚੱਲ ਭੈਣ ਗੋਨੇ ਆ, ਬਾਕੀ ਜਿਹੜਾ ਚੌਣਾ ਨਾਲ ਗਿਆ ਸੀ, ਥੋੜਾ ਜਿਹਾ ਖੜਿਆ ਸੀ, ਵੇਖ ਲਾ, ਸਾਰੇ ਆਣ ਕੇ ਲੰਗਰ ਨੂੰ ਪੈ ਗਏ ਓ। ਦੱਸ, ਉੱਥੇ ਭੁੱਖੇ ਆਏ ਆ।
ਚੱਲ ਮੰਮੀ, ਖਾ ਲੈਣ ਦੇ ਉਹਨਾਂ ਨੂੰ ਵੀ।
ਆਹੇ ਵੀ ਖਾ ਹੀ ਲੈਣੀਆਂ ਸੀਗੀਆਂ ਤੇ 10 ਮਿੰਟ ਲੱਗਣੇ ਇੱਥੇ ਸਾਰੇ। ਆਹ ਤੇ ਪਹਿਲਾਂ ਭੁਗਤਾ ਲੈਂਦੇ ਕੰਮ। ਆ ਲੈ ਪੁੱਤ, ਪਹਿਲਾਂ ਤੂੰ ਲੈ, ਚੱਲ। ਸੱਸ ਨੇ ਘੱਲਿਆ ਭੁੱਖਾ ਗਰਾਈਆਂ ਲੈ ਲੈਂਦਾ, ਸੱਸ ਨੇ ਘੱਲਿਆ ਭੁੱਖਾ ਗਰਾਈਆਂ ਲੈ ਲੈਂਦਾ।
ਓ ਤਾਈ, ਓ ਮੰਮੀ, ਓ ਚੁੱਪ ਕਰੋ, ਕੀ ਤੁਸੀਂ ਗਰਾਈਆਂ ਗਰਾਈਆਂ ਲਾਇਆ।
ਹਾਏ।
ਓ ਜਾਣ ਦੋ, ਡੀਜੇ ਚਲਾਉਨੇ ਆ।
ਨਾ ਗੱਲ ਸੁਣ ਮੇਰੀ, ਤੇਰੇ ਸੰਘ 'ਚ ਬੁਰਕੀ ਅੜਦੀ ਆ, ਹੈਂ?
ਓ ਕੋਈ ਆਵਾਜ਼ ਹੀ ਚੱਜ ਦੀ ਕੱਢ ਲੋ।
ਹੁੰਦੀ ਆ।
ਆਹ ਰਸਮ ਰੱਖੀ ਆ, ਬੁਰਕੀਆਂ ਦੋ ਤੁਸੀਂ।
ਭੈਣ ਜੀ, ਸੱਤ ਹੁੰਦੀਆਂ ਵਾ ਨਾ।
ਚੱਲ ਦੇ ਦੇ।
ਹੋ ਗਈਆਂ।
ਹਾਏ ਹਾਏ, ਵੇ ਖਾ ਲਾ।
ਕੁੜੀ ਨੂੰ ਦੇ।
ਲੈ ਪੁੱਤ, ਹੁਣ ਤੇਰੀ ਵਾਰੀ। ਮਾਂ ਨੇ ਘੱਲੀ ਭੁੱਖੀ ਗਰਾਈਆਂ ਲੈ ਲੈਂਦੀ।
ਓ ਮੰਮੀ, ਓਏ ਤਾਈ, ਓ ਚੁੱਪ ਕਰ ਜੋ।
ਮਾਂ ਨੇ।
ਤੁਸੀਂ ਇਕੱਠੀਆਂ ਗੁਰਮੀਤ ਬਾਵਾ ਬਣ ਬਣ ਬਹਿਣ ਡੀਆਂ ਜੀ।
ਆ ਵੇਖ ਲੈ ਦੱਸ, ਹੈਂ? ਨਿਆਣਿਆਂ ਨੂੰ ਸਾਡੇ ਆਵਾਜ਼ਾਂ ਵੀ ਨੀ ਚੰਗੀਆਂ ਲੱਗਦੀਆਂ।
ਓ ਜਾਣ ਦੋ, ਜਾਂ ਕੋਈ ਗਾਣਾ ਹੀ ਚਾਹੀਦਾ ਗੋਲੋ।
ਨਾ ਅੱਜ ਤੂੰ ਵਿਆਹਿਆ ਵਾ ਤੇ ਅੱਜ ਤੂੰ ਮਾਂ ਨੂੰ ਰੋਕਣ ਵੀ ਡੈ ਪਿਆ ਵਾ, ਹੈਂ? ਅੱਜ ਤੇ ਗਾਂਹ ਗਾਂਹ ਪਤਾ ਨੀ ਕੀ ਹੋਣਾ।
ਓ ਮਾਤਾ, ਜੇ ਕੋਈ ਗਾਣਾ ਬੋਲਣਾ, ਕੋਈ ਚੱਜ ਦਾ ਬੋਲ ਲਾ, ਤਾਈ ਤੈਨੂੰ ਕੋਈ ਹੋਰ ਨਹੀਂ ਆਉਂਦਾ?
ਵੇ ਇਹੋ ਹੀ ਹੁੰਦਾ ਵਾ, ਜੋ ਹੁੰਦੀ ਰਸਮ ਉਹੀ ਕਰੀਦੀ ਆ।
ਤਾਈ ਹੋਰ ਨਹੀਂ ਹੁੰਦੀ। ਹੋਰ ਦੱਸ ਕੀ ਬੋਲੇ ਮਾਂ ਤੇਰੀ?
ਉਹ ਜਾਣ ਦੋ ਤੁਸੀਂ।
ਹੈਂ?
ਹੋ ਗਈ।
ਆਵੇ ਹੁਣ ਮੈਂ ਲੱਕ 28 ਗਾਵਾਂ, ਹੈਂ? ਉਹੋ ਜਿਹੇ ਗਾਣੇ ਤੇ ਬੜੇ ਭੁੜਕਦੇ ਤੁਸੀਂ, ਹੈਂ? ਕਿਤੇ ਐ ਕਿਤੇ ਸਾਰੇ ਰਾਤ ਸੌਂਦੇ ਨਹੀਂ ਜੇ। ਆਹ ਦੋ ਬੋਲ ਤੇਰੇ ਕੋਲ ਸੁਣੇ ਨਹੀਂ ਜਾਣ ਡੇ।
ਇਹ ਕਾਹਦੇ ਬੋਲ ਆ?
ਵੇ ਇਹੋ ਹੀ ਰਸਮਾਂ ਹੁੰਦੀਆਂ ਵਾ।
ਕੀ ਗਰਾਈਆਂ, ਉਹੀ ਗੱਲ।
ਆ ਲੈ ਪੁੱਤ, ਚੱਲ। ਵੇ ਸਾਇਰਸ, ਇੱਕ ਆ ਪਤਾ ਨਹੀਂ ਕਿੱਥੇ ਚਲ ਗਿਆ ਇਹ ਮੁੰਡਾ। ਆ ਵੇਖ ਡੀਜੇ ਦੀ ਕਿੱਡੀ ਆਵਾਜ਼ ਕੀਤੀ ਓ। ਵੇ ਆ ਜਾ ਵੇ, ਰਸਮ ਕਰ ਲਾ ਆਪਣੇ ਭਰਜਾਈ ਨਾਲ।
ਮਾਰ ਮਾਰ ਮੁੰਡੇ ਨੂੰ ਆਵਾਜ਼।
ਆ ਫੇਰ ਵੇਖ ਲੈ ਭੈਣ ਜੀ ਨੇ ਕਹਿਣਾ ਵਾ ਕਿ ਮੇਰੀ ਰਸਮ ਨਹੀਂ ਕਰਵਾਈ। ਤੇ ਹੁਣ ਜੇ ਉੱਠ ਕੇ ਤੇ ਫੇਰ ਥੋੜੀ ਹੋਣੀ ਆ। ਫੇਰ ਕਹਿਣਾ ਮੈਨੂੰ ਲਾਗ ਰਹਿ ਗਿਆ, ਮੇਰਾ ਆਹ ਰਹਿ ਗਿਆ, ਮੇਰਾ ਉਹ ਰਹਿ ਗਿਆ। ਵੇ ਸਾਇਰਸ।
ਗਲਾ ਹੀ ਬੜਾ ਖਰਾਬ।
ਵੇ ਆ ਜਾ ਪੁੱਤ।
ਤਾਈ, ਪਕੌੜੇ ਜ਼ਿਆਦੇ ਖਾ ਲਏ ਲੱਗਦਾ ਵਿਆਹ ਤੇ।
ਚਟਨੀ ਖਾ ਲਈ ਉਹ ਲੱਗਦੀ।
ਕੋਈ ਪਰਹੇਜ਼ ਨਹੀਂ ਕਰਦੀ, ਤੇਰਾ ਬੀਪੀ ਵੀ ਚੜ੍ਹ ਜਾਣਾ ਈ ਹੁਣ।
ਚੱਲ ਕੋਈ
ਤੇ ਤੂੰ ਮਾਰ ਹਾਂ ਮਾਰੀ, ਮੈਂ ਤਾਂ ਸੰਗ ਸੁੱਕ ਗਿਆ।
ਉਹ ਚੱਲ ਆਪੇ ਬਾਅਦ ਚ ਕਰ ਲੂ ਮਾਤਾ ਰਸਮ।
ਵੇ ਨਹੀਂ, ਰਸਮ ਬਾਅਦ ਚ ਨਹੀਂ ਹੁੰਦੀ, ਇਹ ਹੋਣੀ ਹੋਣੀ ਆ, ਬੁਰਕੀਆਂ ਦੇ ਬਾਅਦ ਹੁੰਦੀ ਆ। ਹੁਣ ਮੈਂ ਦੱਸ ਉੱਠਾਂ? ਚੱਲ ਉਹ ਆ ਗਿਆ ਈ ਓ। ਆ ਜਾ, ਆ ਜਾ ਮੇਰਾ ਪੁੱਤ।
ਓਏ ਆ ਗਿਆ ਵਾਂ, ਕੀ ਰੌਲੀ ਪਾਤੀ ਬਾਹਰ?
ਵੇ ਇੰਨਾ ਟਾਈਮ?
ਉਹ ਬਾਹਰ ਹੁਣ ਪ੍ਰੋਗਰਾਮ ਵੇਖਣਾ ਕਿ ਨਹੀਂ ਸਾਰਾ?
ਓਏ ਆ ਜਾ ਯਾਰ, ਓਏ ਆ ਜਾ, ਕੰਮ ਨਿਬੇੜੀਏ।
ਉਰੇ ਆ ਮੇਰਾ ਪੁੱਤ। ਆ ਬਹਿ ਆਣ ਕੇ ਭਾਬੀ ਦੇ ਗੋਡੇ ਤੇ, ਹੈਂ, ਰਸਮ ਕਰ ਆ ਵੀ। ਫੇਰ ਤੂੰ ਹੀ ਸਭ ਤੋਂ ਵੱਧ ਸੰਗ ਕੱਢਣਾ ਸੀਗਾ।
ਉਹ ਮੈਂ ਗੋਡੇ ਤੇ ਨਹੀਂ ਬਹਿਣਾ ਬੂਹਣਾ।
ਹਾਂ।
ਉਹ ਲਾਗੇ ਬਹਿ ਜਾਣਾ ਵਾ।
ਵੇ ਲਾਗੇ ਬਹਿਣਾ, ਹੋਰ ਤੂੰ ਗੋਡੇ ਤੇ ਬਹਿ ਕੇ ਗੋਡਾ ਤੋੜਨਾ ਵਾ, ਜਿੰਨਾ ਤੇਰਾ ਭਾਰ ਵਾ।
ਉਹੀ ਤੇ ਗੱਲ ਮੈਂ ਕਹਿਣ ਡਿਆ ਵਾਂ।
ਚੱਲ ਦੇ ਭਾਬੀ ਨੂੰ ਸਗਨ।
ਭਾਬੀ ਕੋਲੋਂ ਸਗਨ ਲੈਣਾ ਕਿ ਦੇਣਾ ਵਾ?
ਤੂੰ ਪਹਿਲਾਂ ਦੇ ਨਾ
ਉਹ ਤੈਨੂੰ ਮੂਰਖਾ ਡਬਲ ਮਿਲਣਾ ਬਾਅਦ ਚ।
ਅੱਛਾ, ਅੱਛਾ।
ਤੂੰ ਦੇ।
ਆ ਲੈ ਭਾਬੀ ਸਗਨ ਫਿਰ। ਚੱਲ।
ਚੱਲ ਪੁੱਤ, ਹੁਣ ਤੂੰ ਵੀ ਦੇ ਦੇ ਇਹਨੂੰ। ਥੋੜੇ ਦੇਈਂ।
ਉਹ ਮੈਂ ਵੱਧ ਲੈਣੇ ਆ।
ਵੱਧ ਲੈਣੇ, ਤੂੰ ਚੁੱਪ ਕਰ ਜਾ। ਐਵੇਂ ਰੌਲਾ ਪਾਈ ਜਾਂਦਾ।
100 ਰੁਪਇਆ ਵੱਧ ਦੇ ਦੇ ਇਹਨੂੰ ਬਸ, ਬੜਾ ਵਾ।
ਲੈ ਭਰਾ, ਤੂੰ ਕਿਹੜੀ ਗੱਲਾਂ ਕਰੀ ਜਾਂਦਾ ਵਾ? ਹੈਂ?
ਤੂੰ ਚੁੱਪ ਕਰ, ਹੁਣੇ ਸੂਮ ਵੰਡਿਆ ਪਿਆ।
ਆਹੋ।
ਤਾਈ ਵੇਖ ਲੈ, ਕੂਣ ਨਹੀਂ ਦਿੰਦੇ।
ਲੈ ਮੇਰਾ ਪੁੱਤ।
ਉਹ ਭਾਬੀ, ਥੋੜੇ ਥੋੜੇ ਹੋਰ ਦੇ ਦੇ ਮਾਤਾ, ਫਿਰ ਕੀ ਆ?
ਵੇ ਚੁੱਪ ਕਰ ਜਾ ਵੇ, ਸਾਰੀ ਉਮਰ ਹੀ ਲੈਣਾ ਭਾਬੀ ਕੋਲੋਂ, ਕੋਈ ਗੱਲ ਨਹੀਂ ਆ।
ਚੱਲ ਬੜੇ ਆ।
ਚੱਲ ਵਾਹਿਗੁਰੂ ਕਹਿ ਕੇ ਉੱਠ ਹੁਣ।
ਚੱਲ ਮੈਂ ਨਾ।
ਹਾਂ।
ਵੀਰ, ਆ ਹੋ ਗਿਆ ਤੁਹਾਡਾ ਕੰਮ ਸਾਰਾ?
ਆ ਹੋ ਗਿਆ, ਹੋ ਗਿਆ।
ਜੇ ਉੱਠਣ ਦੇ।
ਆਹੋ, ਫਿਰ ਬਾਹਰ ਨੱਚੀਏ ਨੁੱਚੀਏ ਘੜੀ।
ਵੇ ਰੋਟੀ ਪਾਣੀ ਖਾ ਲਿਆ ਸਾਰਿਆਂ ਨੇ?
ਓਏ ਖਵਾ ਤਾ ਰੋਟੀ ਪਾਣੀ, ਉਹ ਤੇ ਖਵਾ ਲੈਣ ਡਿਆ ਸੀ ਸਾਰਿਆਂ ਨੂੰ ਮੈਂ।
ਚੱਲ ਗੱਲ ਸੁਣ ਮੇਰੀ, ਉਹ ਨਾ ਸ਼ਿੰਦਰੋ ਦੀ ਕੁੜੀ ਖਲੋਤੀ ਹੋਣੀ ਬਾਹਰ, ਉਹਨੂੰ ਕਹੀਂ ਕਿ ਆਪਣੀ ਭਰਜਾਈ ਲਈ ਰੋਟੀ ਪਾ ਕੇ ਲੈ ਆ।
ਇੱਥੇ ਲੈ ਆਉਂਦੇ ਰੋਟੀ।
ਆਹੋ, ਇਹਨਾਂ ਨੂੰ ਇੱਥੇ ਖਵਾ ਦੇ।
ਆ ਰੋਟੀ ਖਾ ਲਓ, ਫੇਰ ਜਾ ਕੇ ਨੱਚੀਏ ਘੜੀ, ਹੈਂ ਬਾਹਰ।
ਜਿਹਨੂੰ ਭੁੱਖ ਲੱਗੀ ਉਹਨੇ ਆਪੇ ਖਾ ਲੈਣੀ ਆ।
ਵੇ ਤੇਰੀ ਗੱਲ ਕਰਨ ਡਈ ਆ ਮੈਂ, ਉਹਨੂੰ ਕੁੜੀ ਨੂੰ ਮੈਂ ਕਿਹਾ ਵੀ ਪਾ ਕੇ ਲੈ ਰੋਟੀ।
ਚੱਲ ਮੈਂ ਨਾ ਤਾਈ, ਤੂੰ ਵੀ ਰੋਟੀ ਖਾ ਲਾ ਹੈਂ ਫਿਰ।
ਆਹੋ, ਉੱਠੋ ਭੈਣ ਜੀ, ਫਿਰ ਚੁੱਕਿਆ ਜਾਣਾ ਸਭ ਕੁਛ। ਤੇ ਤੁਸੀਂ ਸੁਨੇਹਾ ਦੇ ਦਿਓ ਸ਼ਿੰਦਰੋ ਦੀ ਕੁੜੀ ਨੂੰ।
ਚੱਲ ਕੋਈ ਨੀ, ਕੱਲ ਦੀ।
ਆਹੋ, ਉਹਨੂੰ ਕਹੀਂ ਵੀ ਆ ਤੇ ਰੋਟੀ ਖਵਾਲ ਦੇ ਵੀਰ ਭਰਜਾਈ ਨੂੰ ਆਪਣੇ ਨੂੰ।
ਮਾਤਾ, ਹੁਣ ਮੈਂ ਜਾਵਾਂ?
ਪੁੱਤ, ਰੋਟੀ ਖਾ ਲਓ ਦੋਵੇਂ।
ਉਹ ਵੀਰ, ਲਾਗੇ ਬਹਿ ਜਾ 2 ਮਿੰਟ, ਫਿਰ ਕੀ ਹੈ, ਕੋਈ ਘਰ ਚੱਲਾ ਤੇਰਾ।
ਮੈਂ ਵੀ ਜਾ ਕੇ ਬਾਹਰ ਵੇਖਾਂ ਕੀ ਬਣ ਡਿਆ ਵਾ, ਹੈਂ।
ਆਹੋ। ਉਹ ਤੁਸੀਂ ਬਹੋ ਦੋਵੇਂ ਜਾਣੇ ਇੱਥੇ।
ਰੋਟੀ ਖਾ ਕੇ ਹੁਣ ਉੱਠਿਓ।
ਠੀਕ ਆ, ਉਹ ਮੈਂ ਰੋਟੀ ਲੈ ਕੇ ਆਇਆ ਤੁਹਾਡੇ ਵਾਸਤੇ।
ਆਹੋ, ਹਾਂ, ਛੇਤੀ ਘੱਲੀਂ, ਟਾਈਮ ਨਾ ਵੇਸਟ ਕਰੋ।
ਆਹੋ, ਆਇਆ ਫਿਰ।
ਓਏ ਆ ਜਾ ਵੀਰ, 2 ਮਿੰਟ ਨੱਚ ਲਈਏ ਹੁਣ।
ਓਏ ਨੱਚਣਾ ਕੀ ਆ, ਠੀਕ ਹੀ ਆ ਹੁਣ।
ਓਏ ਆ ਜਾ ਵੀਰ, ਤੈਨੂੰ ਤੇ ਆਉਂਦਾ ਚਾਅ ਹੀ ਕੋਈ ਨਹੀਂ ਹੁੰਦਾ ਤੇ।
ਹੁੰਦਾ ਵਾ, ਇਹ ਕਰਨਾ ਹੁੰਦਾ ਸਾਰਿਆਂ ਨੇ।
ਆਹੋ।
ਆਹੋ, ਰੌਣਕ ਵੱਧਦੀ ਏਦਾਂ।
ਦਲਜੀਤ ਦੇ ਡੈਡੀ।
ਹਾਂਜੀ।
ਉਦਾਂ ਨਾ ਆਪਾਂ ਕਦੀ ਸੋਚਿਆ ਵੀ ਨਹੀਂ ਵੀ ਸਾਡੀ ਧੀ ਏਡੇ ਸੌਖੇ ਘਰ ਚਲ ਜੂਗੀ।
ਉਹ ਚੱਲ ਜੀਵਨ, ਇਹ ਮਹਾਰਾਜ ਨੇ ਨਾ ਸੰਜੋਗ ਧੁਰੋਂ ਲਿਖੇ ਹੁੰਦੇ ਆ, ਠੀਕ ਨੀ? ਮਾੜੇ ਚੰਗੇ ਦਾ ਫੈਸਲਾ ਪ੍ਰਮਾਤਮਾ ਨੇ ਕਰਨਾ ਹੁੰਦਾ ਵਾ।
ਪਰ ਨਾ ਮੈਨੂੰ ਬੜੀ ਖੁਸ਼ੀ ਆ ਵੀ ਸਾਡੀ ਧੀ ਦੀ ਕਿਸਮਤ ਚੰਗੀ ਆ।
ਆਹੋ।
ਕਿੰਨਾ ਚੰਗਾ ਪ੍ਰਾਹੁਣਾ ਵਾ, ਕਿੱਡਾ ਸੋਹਣਾ, ਤੇ ਐਡਾ ਮਹਿਲ ਪਿਆ ਵਾ ਮੇਰੀ ਧੀ ਦੇ ਘਰ, ਹੈਂ।
ਆਹੋ।
ਤੇ ਹੁਣ ਮੈਨੂੰ ਨਾ ਹੁੰਦਾ ਵਾ, ਜਦੋਂ ਆਪਾਂ ਉੱਥੇ ਜਾਇਆ ਕਰਾਂਗੇ ਤੇ ਫਿਰ ਸਾਨੂੰ ਵੀ ਸੋਹਣੇ ਸੋਹਣੇ ਕੱਪੜੇ ਚਾਹੀਦੇ ਜਾਣ ਵਾਸਤੇ।
ਉਹ ਮੇਰੀ ਸੁਣ ਗੱਲ, ਠੀਕ ਨੀ? ਬੰਦਾ ਲੀੜੇ ਕੱਪੜੇ ਨਾਲ ਨਹੀਂ ਵੱਡਾ ਹੁੰਦਾ, ਬੰਦਾ ਦਿਲੋਂ ਬਾਦਸ਼ਾਹ ਹੋਣਾ ਚਾਹੀਦਾ ਵਾ, ਠੀਕ ਨੀ?
ਫਿਰ ਵੀ ਉਹਦੀ ਸੱਸ ਕੀ ਆਖੂਗੀ, ਉਹਦਾ ਸਹੁਰਾ ਕੀ ਆਖੂਗਾ? ਕੁੜਮਾਂ ਦੇ ਘਰ ਜਾਣਾ ਵਾ ਤੇ ਕੱਪੜਾ ਲੀੜਾ ਤੇ ਚੰਗਾ ਚਾਹੀਦਾ ਹੀ ਆ।
ਉਹ ਨਹੀਂ, ਹੁਣ ਸਮਾਜ ਦੇ ਵਿੱਚ ਲੀੜੇ ਪਾਟੇ ਥੋੜੇ ਪਾ ਕੇ ਤੁਰੇ ਫਿਰੀਦਾ ਅਸੀਂ। ਚੰਗੇ ਭਲੇ ਲੀੜੇ ਸਾਡੇ ਹੁੰਦੇ ਆ, ਹੋਰ ਇਹੋ ਜਿਹੇ ਲੀੜੇ ਵਰਗੇ ਲੀੜੇ ਹੀ ਆ।
ਨਹੀਂ, ਜਿੱਦਾਂ ਦੇ ਉਹਨਾਂ ਦੇ ਸੂਟ ਸੀ ਨਾ ਏਡੇ ਏਡੇ ਮਹਿੰਗੇ, ਉਹੋ ਜਿਹੇ ਕੱਪੜੇ ਤੇ ਨਹੀਂ ਨਾ ਹੈਗੇ ਸਾਡੇ ਕੋਲ।
ਉਹ ਚੱਲ ਕੋਈ ਗੱਲ ਨਹੀਂ, ਕਿਤੇ ਦੋ ਚਾਰ ਸੂਟ ਹੋਰ ਸਵਾ ਲੈਂਦੇ ਆ ਕਣਕ ਆਉਂਦੀ ਤੇ।
ਅਸੀਂ ਤੇ ਗਰੀਬ ਵਾਂ, ਸਾਰੀ ਉਮਰ ਆਪਣੀ ਗਰੀਬੀ ਵਿੱਚ ਕੱਢਤੀ, ਪਰ ਵੇਖ ਲਓ ਸਾਡੀ ਧੀ ਨੇ ਚੰਗੇ ਕਰਮ ਕੀਤੇ ਸੀ, ਜਿਹਨੂੰ ਐਡਾ ਵੱਡਾ ਘਰ ਲੱਭ ਗਿਆ।
ਉਹ ਜੀਵਨ ਹੈ, ਅਸੀਂ ਗਰੀਬ ਕਾਹਦੇ ਆ, ਤੂੰ ਆਪ ਸਿਆਣੀ ਆ। ਐਡਾ ਵਧੀਆ ਵਿਆਹ ਕੀਤਾ ਗੁੱਡੀ ਆਪਣੀ ਦਾ, ਹੈਂ? ਦਲਜੀਤ ਦੀਆਂ ਸਹੇਲੀਆਂ ਵੀ ਮੰਨ ਗਈਆਂ ਸੀ। ਕਹਿੰਦੀਆਂ, "ਅੰਕਲ ਜੀ, ਤੁਸੀਂ ਇੰਨਾ ਖਰਚਾ ਕੀਤਾ ਵਾ।" ਉਹ ਮੈਂ ਕਿਹਾ, "ਪੁੱਤ, ਕੀ ਕਰਨਾ ਫਿਰ?"
ਕੱਲੀ ਕੱਲੀ ਧੀ ਸੀ ਸਾਡੀ।
ਉਹ ਤੇ ਗੱਲ ਸੀ।
ਹੈਂ, ਸਾਡਾ ਸਾਰਾ ਕੁਛ ਆਪਣੀ ਧੀ ਦਾ ਹੀ ਆ। ਜੇ ਕਿੱਲਾ ਪੈਲੀ ਆ ਤੇ ਉਹ ਵੀ ਆਪਣੀ ਧੀ ਨੂੰ ਦੇਣੀ ਆ ਆਪਾਂ ਕੱਲ ਨੂੰ।
ਨਹੀਂ, ਨਹੀਂ, ਕੋਈ ਗੱਲ ਹਾਂ।
ਅਸੀਂ ਕਿਹਨੂੰ ਦੇਣੀ ਆ? ਠੀਕ ਵਾ ਨਾ?
ਚੱਲ ਕੋਈ ਗੱਲ ਨਹੀਂ ਜੀਵਨ, ਤੰਗੀਆਂ ਸੰਗੀਆਂ ਨਿਕਲ ਜਾਂਦੀਆਂ ਹੁੰਦੀਆਂ ਵਾ, ਕੋਈ ਗੱਲ ਨਹੀਂ ਗੀ। ਜਿਹੜੇ ਇੱਕ ਦੋ ਭੈਣ ਭਰਾਵਾਂ ਕੋਲ ਫੜੇ ਆ, ਆਹ ਦੁੱਧ ਦਾ ਡੰਗਰ ਦਿੰਦੇ ਆ, ਇਹੋ ਸਾਲ ਦੀ ਲਾਹ ਲੂ ਕੇ ਉੱਧਰ ਮਾਰਨੇ ਆ।
ਉਦਾਂ ਨਾ ਦਲਜੀਤ ਦੇ ਡੈਡੀ, ਇੱਕ ਗੱਲ ਸੋਚਨੀ ਆ ਵੀ ਕਦੀ ਮੈਂ ਸੁਪਨੇ 'ਚ ਵੀ ਨਹੀਂ ਸੋਚਿਆ ਵੀ ਐਡਾ ਸੋਹਣਾ ਘਰ ਪਰਿਵਾਰ ਮਿਲ ਜਾਣਾ ਸਾਨੂੰ।
ਉਹ ਤੈਨੂੰ ਮੈਂ ਅੱਗੇ ਦੱਸੀ ਗੱਲ ਵੀ ਇਹ ਵਿਧਾਂ ਮਹਾਰਾਜ ਨੇ ਲਿਖੀਆਂ ਵਾ, ਉਹਦੇ ਹਿਸਾਬ ਨਾਲ ਚੱਲਣਾ ਪੈਂਦਾ ਵਾ। ਕਿਸੇ ਵੇਲੇ ਬੰਦੇ ਕਰੋੜਪਤੀ ਹੁੰਦੇ ਆ ਤੇ ਧੀ ਪੁੱਤ ਦੀ ਉੱਥੇ ਮਾਸਾ ਇੱਜ਼ਤ ਨਹੀਂ ਹੁੰਦੀ, ਠੀਕ ਨਹੀਂ?
ਵਾਕਈ ਸਹੀ ਗੱਲ ਵਾ।
ਠੀਕ ਨਹੀਂ?
ਉਦਾਂ ਸਾਡੇ ਜਿਹੜੇ ਰਿਸ਼ਤੇਦਾਰ ਵਾ ਨਾ, ਆਹੋ। ਸਾਰੇ ਵੇਂਹਦੇ ਸੀਗੇ ਵੀ ਇਹਨਾਂ ਨੂੰ ਕੌਣ, ਜਿਹੜੇ ਸਾਡੇ ਘਰ ਨਹੀਂ ਕਦੀ ਵੜੇ।
ਆਹੋ।
ਹੈਂ, ਵਿਆਹ ਤੇ ਤੇ ਮਾੜਾ ਮੋਟਾ ਆਏ, ਅਗਲੇ ਨੱਕ ਬੁੱਲ ਵੱਟਦੇ ਫਿਰਦੇ ਸੀ। ਤੇ ਪਰ ਨਾ ਹੈਰਾਨ ਹੋ ਗਏ ਸਾਰੇ ਵੀ ਐਡਾ ਸੋਹਣਾ ਪ੍ਰਾਹੁਣਾ ਲੱਭ ਗਿਆ, ਐਡਾ ਵੱਡਾ ਘਰ ਬਾਰ ਲੱਭ ਗਿਆ ਇਹਨਾਂ ਨੂੰ।
ਉਹ ਚੱਲ ਕੋਈ ਗੱਲ ਨਹੀਂ, ਸਮੇਂ ਲੰਘ ਜਾਣੇ ਆ ਤੇ ਗੱਲਾਂ ਯਾਦ ਰਹਿਣੀਆਂ, ਕਈਆਂ ਮਾੜੀਆਂ ਵੀ ਕੀਤੀਆਂ ਹੋਈਆਂ, ਕਈਆਂ ਚੰਗੀਆਂ ਵੀ ਕੀਤੀਆਂ ਹੋਣਗੀਆਂ ਉੱਥੇ, ਠੀਕ ਨਹੀਂ?
ਉਦਾਂ ਨਾ ਦਲਜੀਤ ਦੇ ਡੈਡੀ, ਇੱਕ ਗੱਲ ਦੱਸਾਂ?
ਹਾਂ।
ਵਿੱਚੋਂ ਗੱਲਾਂ ਕਰਦੇ ਸੀ ਕਈ ਵੀ ਕੁੜੀ ਨੇ ਆਪੇ ਹੀ ਲੱਭਿਆ ਹੋਣਾ ਵਾ, ਤਾਂ ਐਡਾ ਵੱਡਾ ਘਰ ਲੱਭ ਗਿਆ, ਨਹੀਂ ਤੇ ਇਹਨਾਂ ਨੂੰ ਕਿੱਥੇ ਲੱਭਣਾ ਸੀਗਾ।
ਹਾਂ।
ਗੱਲਾਂ ਕਰਨ ਵਾਲੇ ਤੇ ਬੜੀਆਂ ਹੀ ਗੱਲਾਂ ਕਰਦੇ ਸੀਗੇ, ਤੇ ਮੈਨੂੰ ਸਮਝ ਨਹੀਂ ਸੀ ਆਉਂਦੀ ਵੀ ਕੀ ਜਵਾਬ ਦੇਵਾਂ ਕਿਸੇ ਦੀ ਗੱਲ ਦਾ ਮੈਂ।
ਉਹ ਮੇਰੀ ਗੱਲ ਸੁਣ, ਜੇ ਕੋਈ ਕਰਦਾ ਵੀ ਆ ਨਾ, ਤੇ ਚੁੱਪ ਕਰਕੇ ਨਾ ਅਰਮਾਨ ਨਾਲ ਕੰਨ ਲਪੇਟ ਕੇ ਸੁਣੀ ਜਾਈਦੀ ਹੁੰਦੀ ਹੈ ਗੱਲ, ਠੀਕ ਨਹੀਂ? ਸਿਆਣੇ ਕਹਿੰਦੇ ਹੁੰਦੇ, ਜਰਿਆ ਧਰਿਆ ਕੰਮ ਆਉਂਦਾ। ਜੇ ਉਸੇ ਵੇਲੇ ਲੋਕਾਂ ਦਾ ਜਵਾਬ ਦਈਏ ਨਾ, ਤੇ ਕਈ ਦਾ ਕਈ ਕੁਝ ਬਣ ਜਾਂਦਾ ਵਾ, ਠੀਕ ਨਹੀਂ? ਤੇ ਤੂੰ ਅਰਮਾਨ ਨਾਲ ਜੇ ਕੋਈ ਗੱਲ ਕਰਦਾ ਵੀ ਆ ਨਾ, ਅਰਮਾਨ ਨਾਲ ਲਾਗੋਂ ਬੰਦਾ ਲੰਘ ਜੇ। ਜੇ ਖਲੋਤਾ ਗੱਲ ਕਰਦਾ ਤੇ ਉਹਦੇ ਸੁਣ ਲਵੇ ਹਰ ਇੱਕ ਦੀ, ਤੇ ਕਰੇ ਆਪਣੀ ਮਰਜ਼ੀ, ਗਾਂਹ ਜਾ ਕੇ ਆਪਣੇ ਘਰ ਮੁੜ ਕੇ ਜੋ ਮਰਜ਼ੀ ਕਰਦਾ ਫਿਰੇ, ਠੀਕ ਨਹੀਂ?
ਗੱਲ ਤੇ ਤੁਹਾਡੀ ਵੀ ਠੀਕ ਵਾ।
ਆਹੋ। ਐਵੇਂ ਲੋਕਾਂ ਦੇ ਮਗਰ ਨਹੀਂ ਲੱਗੀਦਾ ਹੁੰਦਾ, ਲੋਕਾਂ ਦੇ 20-20 ਗੱਲਾਂ ਕਰਦੇ, ਇੱਥੇ ਫਲਾਣ ਵਾ, ਢੀਂਗ, ਉੱਥੇ ਉਹ ਆ, ਜੇ ਆ, ਹੈਂ?
ਹੁਣ ਨਾ ਮੇਰੀ ਗੱਲ ਸੁਣੋ।
ਹਾਂ।
ਹੁਣ ਨਾ ਉਹਨਾਂ ਨੇ ਫੇਰਾ ਪਾਉਣ ਵੀ ਆਉਣਾ ਵਾ। ਹੈਂ? ਤੇ ਜਿੱਦਣ ਫੇਰਾ ਪਾਉਣ ਆਏ ਨਾ, ਉਦਣ ਕੁਰਸੀਆਂ ਮੰਗ ਲਿਆਇਓ ਆ ਗੁਆਂਢਣ ਦੇ ਘਰੋਂ, ਹੈਂ? ਤੇ ਠੰਡਾ ਠੁੰਡਾ ਲੈ ਆਇਓ। ਤੇ ਚੱਲ ਚਾਹ ਪਾਣੀ ਚੰਗਾ ਪਿਆਲ ਦਾਂਗੇ।
ਉਹ ਕੁਰਸੀਆਂ ਕਿਹੜੀ ਏਡੀ ਰਕਮ ਦੀਆਂ ਆਉਂਦੀਆਂ ਵਾ, ਹੈਂ? ਵੱਧ ਤੋਂ ਵੱਧ 2-3 ਹਜ਼ਾਰ ਦੀਆਂ ਆ ਜਾਣਗੀਆਂ। ਤੇ ਕੋਈ ਗੱਲ ਨਹੀਂ, ਇੰਨੇ ਕੁ ਪੈਸੇ ਮੇਰੇ ਕੋਲ ਹੈਗੇ ਆ ਤੇ ਨਵੀਆਂ ਹੀ ਲੈ ਆਵਾਂਗੇ।
ਹਾਏ ਹਾਏ, ਨਾ, ਮੁੜ ਕੇ ਧੀ ਨੂੰ ਲੈਣ ਵੀ ਜਾਣਾ, ਸਾਰੇ ਟੱਬਰ ਦੇ ਕੱਪੜੇ ਵੀ ਚਾਹੀਦੇ ਆ।
ਉਹ ਮੇਰੀ ਗੱਲ ਸੁਣ, ਹੁਣ ਆ ਗਏ ਉਹ ਤੇ ਮੁੜ ਕੇ ਉਹਨਾਂ ਨੇ ਆਉਣਾ ਨਹੀਂਗਾ? ਫੇਰ ਵੀ ਉਹਨਾਂ ਨੇ ਆਉਣਾ, ਮੁੜ ਕੇ ਕਿਹਦੀ ਕਿਹਦੀ ਕੁਰਸੀਆਂ ਮੰਗ ਕੇ ਲਿਆਇਆ ਕਰਾਂਗੇ। ਤੂੰ ਐਵੇਂ ਚਿੰਤਾ ਨਾ ਕਰਿਆ ਕਰ, ਹੈਗੇ ਪੈਸੇ ਇੰਨੇ ਕੁ ਮੇਰੇ ਕੋਲ। ਚੰਗਾ, ਮੈਂ ਆਪਣਾ ਕੰਮ ਧੰਦਾ ਵੇਖਾਂ ਕੋਈ। ਮੇਰੀ ਗੱਲ ਸੁਣ, ਜੇ ਮੈਨੂੰ ਗਿਆ ਉੱਥੇ ਲੇਟ ਹੋ ਗਿਆ ਨਾ, ਤੇ ਪੱਠੇ ਗਾਈ ਨੂੰ ਪਾ ਦੀਂ।
ਪੱਠੇ ਤੇ ਮੈਂ ਪਾ ਦੂੰਗੀ, ਪਰ ਨਾ ਵਿਆਹ ਤਾਂ ਆਪਾਂ ਚੰਗੇ ਘਰ ਕਰ ਲਿਆ ਵਾ, ਪਰ ਵੱਡਿਆਂ ਘਰਾਂ ਨਾਲ ਮੱਥੇ ਲਾਉਣੇ ਕਿਹੜੇ ਸੌਖੇ ਆ। ਹੁਣ ਜਦੋਂ ਉਹਨੂੰ ਲੈਣ ਜਾਣਾ ਵਾ, ਤਾਂ ਵੀ ਕੱਪੜਾ ਲੀੜਾ ਚਾਹੀਦਾ, ਫੇਰ ਉਹਨਾਂ ਨੇ ਫੇਰਾ ਪਾਉਣ ਆਉਣਾ, ਤਾਂ ਵੀ ਕੱਪੜਾ ਲੀੜਾ ਚਾਹੀਦਾ। ਚੱਲ ਕੋਈ ਨਹੀਂ ਮਾਲਕਾ, ਜੇ ਪਹਿਲਾਂ ਇੱਜ਼ਤ ਰੱਖੀ ਆ ਨਾ, ਤੇ ਹੁਣ ਵੀ ਸਾਡੀ ਇੱਜ਼ਤ ਇਦਾਂ ਹੀ ਰੱਖੀਂ।
ਪ੍ਰਭ।
ਹਾਂਜੀ।
ਇੱਥੇ ਤੂੰ?
ਦੱਸੋ।
ਉਹ ਮੇਰੀ ਯਾਰ ਕਾਪੀ ਨਹੀਂ ਵੇਖੀ?
ਆਏ ਹਾਏ, ਇੱਥੇ ਵੇਖ ਲਓ, ਇੱਥੇ ਤੇ ਇੰਨਾ ਕੱਪੜੇ ਦਾ ਖਲਾਰਾ ਪਿਆ ਵਾ ਤੇ ਮੈਂ ਸੂਟ ਲੱਭਣ ਡਈ ਆਪਣਾ, ਤੇ ਮੈਨੂੰ ਕੱਪੜਾ ਨੀ ਲੱਭਣ ਡਿਆ ਕੋਈ।
ਆਹ ਲੱਭ ਗਈ। ਸਾਰਾ ਹਿਸਾਬ ਕਿਤਾਬ ਨਾ ਇੱਥੇ ਲਿਖਿਆ ਈ ਵਿਆਹ ਦਾ।
ਚੱਲ ਵਧੀਆ ਕੀਤਾ।
ਬੜਾ ਖਰਚਾ ਹੁੰਦਾ ਵਿਆਹ ਦਾ, ਕਿਹੜਾ ਕੰਮ ਸੌਖਾ ਈ ਕਿਤੇ।
ਖਰਚਾ ਤੇ ਆਪਣਾ ਹੀ ਹੋਇਆ, ਉਹਨਾਂ ਨੇ ਤੇ ਛਿੱਤਰ ਨਾਲ ਸਿਆ ਮਾਰ ਲਿਆ। ਹੈਂ? ਆਪਣਾ ਤਾਂ ਸਭ ਕੁਝ ਆਪਾਂ ਕੀਤਾ, ਆਪਣੇ ਵੱਲੋਂ ਕੋਈ ਵਾਹ ਪੇਸ਼ ਰਹਿਣ ਨਹੀਂ ਦਿੱਤੀ, ਸਾਰੀ ਲਾਈ ਆ। ਪਰ ਨਾ ਮਜ਼ਾ ਜਿਹਾ ਨਹੀਂ ਆਇਆ ਕੁਛ।
ਮੇਰੀ ਗੱਲ ਸੁਣ, ਤੇਰੇ ਭਰਾ ਨੇ ਰਿਸ਼ਤਾ ਕਰਾਇਆ ਉਦੋਂ, ਕਹਿੰਦਾ ਸੀ ਬੜਾ ਵਧੀਆ, ਬੜੇ ਬੰਦੇ ਵਧੀਆ ਵਾ।
ਹਾਏ ਹਾਏ, ਹੁਣ ਮੈਨੂੰ ਕੀ ਪਤਾ ਸੀਗਾ ਕਿ ਐਡਾ ਮਾੜਾ ਰਿਸ਼ਤਾ ਕਰਾਉਣਾ ਮੇਰੇ ਭਰਾ ਨੇ, ਹੈਂ? ਤੁਹਾਡੀਆਂ ਭੈਣ ਭਰਾ ਤੇ ਬਥੇਰਾ ਵਧੀਆ ਰਿਸ਼ਤਾ ਕਰਾਉਂਦੇ ਸੀਗੇ, ਪਰ ਮੈਂ ਹੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਉਦੋਂ। ਮੈਨੂੰ ਇਹੀ ਹੋਇਆ ਕਿ ਮੇਰੇ ਭਰਾ ਨੂੰ ਕਿਹੜਾ ਮਾੜੀ ਦੱਸ ਪਾਉਣੀ ਆ। ਉਹ ਵੀ ਆਂਦਾ ਸੀ, ਕੱਲੀ ਕੱਲੀ ਕੁੜੀ ਆ, ਕੱਲੀ ਕੱਲੀ ਕੁੜੀ ਆ।
ਤੂੰ ਆਪਣੇ ਪੇਕਿਆਂ ਦੀ ਸਿਫਤਾਂ ਦੇ ਪੁਲ ਬੰਨ੍ਹਦੀ ਆ, ਮੇਰੇ ਵੱਲ ਦੇ ਤੈਨੂੰ ਬੁਰੇ ਲੱਗਦੇ ਉਦਾਂ ਹੀ।
ਬੁਰੇ ਨਹੀਂ ਲੱਗਦੇ, ਚੱਲ ਕੋਈ ਗੱਲ ਨਹੀਂ, ਉਹ ਜਾਣੇ, ਹੁਣ ਜੋ ਹੋ ਗਿਆ ਸੋ ਹੋ ਗਿਆ। ਚੱਲ ਜੇ ਕੱਲੀ ਕੱਲੀ ਕੁੜੀ ਆ ਤੇ 2 ਕਿੱਲੇ ਜ਼ਮੀਨ ਦੇ ਤੇ ਹੈਗੇ ਆ, ਚੱਲ ਉਹੀ ਹਿੱਸੇ ਮੇਰੇ ਮੁੰਡੇ ਨੂੰ ਆਉਣਗੇ, ਕਿਹੜਾ ਕੋਈ ਹੋਰ ਭੈਣ ਭਰਾ ਵਾ।
ਉਹ ਤੇਰੇ ਮੁੰਡੇ ਨੇ ਉੱਥੋਂ ਕੀ ਮਿਲਣਾ ਵਾ? ਉਹਨੇ ਆਪਣਾ ਬੁਢਾਪਾ ਕਿੱਥੇ ਗੁਜ਼ਾਰਨਾ ਵਾ?
ਲੈ ਦੱਸ, ਉਹਨਾਂ ਕਿਹੜੇ ਬੈਠੇ ਰਹਿਣਾ ਵਾ ਸਾਰੀ ਉਮਰ, ਹੈਂ? ਜੋ ਕੁਛ ਹੁੰਦਾ ਵਾ ਧੀਆਂ ਪੁੱਤਾਂ ਦਾ ਹੀ ਹੁੰਦਾ ਵਾ। ਹੁਣ ਹੋਰ ਤਾਂ ਕੋਈ ਹੈ ਨਹੀਂ ਆ ਤੇ ਇਹੋ ਹੀ ਆ, ਤੇ ਜੋ ਕੁਛ ਹੋਇਆ ਇਹਦਾ ਹੀ ਆ।
ਮੇਰੀ ਗੱਲ ਸੁਣ, ਜੋ ਹੋ ਗਿਆ ਹੋ ਗਿਆ ਵਾ, ਹੁਣ ਕੁੜੀ ਨਾਲ ਕਦਾ ਨਾ ਨਹੀਂ ਹੈਗਾ।
ਆਏ ਨਾ, ਮੈਂ ਕਾਹਦੀ ਗੱਲ ਕਰਦੀ ਆ, ਪਰ ਨਾ ਮੈਨੂੰ ਤੇ ਹੋਰ ਤਰ੍ਹਾਂ ਹੌਲ ਜਿਹੇ ਪਈ ਜਾਂਦੇ ਆ, ਮਨ ਜਿਹਾ ਨਹੀਂ ਟਿਕਣ ਡਿਆ, ਮੈਂ ਤਾਂ ਕਰਕੇ ਤੁਹਾਡੇ ਨਾਲ ਗੱਲ ਕਰ ਛੱਡੀ।
ਤੇਰਾ ਮਨ ਨਹੀਂ ਟਿਕਦਾ, ਉਦੋਂ ਬੜੇ ਭੰਗੜੇ ਪਾਉਣ ਡਈ ਉੱਥੇ, ਕੁਛ ਹੋ ਗਿਆ ਐਂ ਕਰਦੀ।
ਤੇ ਦੱਸ, ਸਗਨ ਵਿਹਾਰ ਕਰਨੇ ਨਹੀਂ ਆਪਣੇ ਪੁੱਤ ਦੇ? ਮੈਂ ਸਾਰੇ ਕਰਨੇ ਸੀਗੇ। ਚੱਲ ਛੱਡੋ ਹੁਣ, ਹਾਂ, ਇਹ ਕਿੱਦਾਂ ਕਰੀਏ ਹੁਣ? ਹੁਣ ਮੈਂ ਕੱਲੀ ਨੇ ਕਿੰਨੇ ਦਿਨ ਕੰਮ ਕਰਨਾ ਵਾ? ਤੇ ਚੜਾਈਏ ਚੌਂਕੇ ਉਹਨੂੰ, ਹੈਂ? ਉਹਨੂੰ ਕਹਿੰਦੀ ਆ ਵੀ ਬਣਾ ਕੜਾਹ ਕੜੂ, ਪੂਰੀਆਂ ਪਾਰੀਆਂ ਬਣਾ।
ਆਹੋ, ਨਾਲੇ ਨੂੰਹ ਦੇ ਹੱਥ ਦਾ ਸਵਾਦ ਵੇਖੀਏ।
ਉਹੀ ਗੱਲ
ਵੀ ਕਿੱਦਾਂ ਦਾ, ਭਲਾ ਅਗਲੇ ਕਿੰਨੀ ਸਿੱਖੀ ਮਾਂ ਦੇ ਦੀ।
ਸਹੀ ਗੱਲ ਵਾ। ਨਹੀਂ ਨਹੀਂ, ਸਿੱਖੀ ਸਿਖਾਈ ਤੇ ਹੋਣੀ ਆ, ਬਥੇਰੀ ਅਕਲ ਦਿੱਤੀ ਹੋਣੀ, ਹੋਰ ਨੇ ਕੀ ਕੀਤਾ ਵਾ। ਚੱਲ ਕੋਈ ਗੱਲ ਨਹੀਂ ਆ, ਜਾਓ ਤੁਸੀਂ ਵੀ ਕਰ ਲਓ ਆਪਣੇ ਹਿਸਾਬ ਕਿਤਾਬ, ਤੇ ਆਵਾਜ਼ ਮਾਰੂੰਗੀ ਮੈਂ ਤੇ ਆ ਜਿਓ ਫਿਰ, ਖਾ ਲਿਓ ਫੁਲਕਾ।
ਸਨੀ ਕਿੱਥੇ ਗਿਆ ਵਾ?
ਉਹ ਵੀ ਇੱਥੇ ਕਿਤੇ ਬਾਹਰ ਹੀ ਹੋਣਾ ਵਾ।
ਉਹਨੂੰ ਕਹਿ ਵੀ ਜਿਹੜਾ ਕੋਈ ਹਿਸਾਬ ਕਿਤਾਬ ਹੈਗਾ ਨਾ, ਮੈਨੂੰ ਦੱਸ ਦੇ, ਕਿਤੇ ਉਹਨੇ ਲਾਂਭੇ ਨਾ ਕੀਤਾ ਹਿਸਾਬ ਕਿਤਾਬ।
ਨਹੀਂ ਨਹੀਂ, ਇਕੱਠਾ ਕਰ ਲਿਓ ਹੁਣ ਸਾਰੇ ਇੱਕੋ ਥਾਂ ਤੇ।
ਮੁੜ ਕੇ ਆ ਕੇ ਮੇਰੇ ਕੰਨ ਖਾਣਗੇ, ਮੈਂ ਆਖੂੰ ਉਹਨੇ ਦੇ ਦਿੱਤੇ, ਉਹਨੇ ਦੇ ਦਿੱਤੇ ਆ, ਮੁੜ ਕੇ ਰੌਲਾ ਪੈ ਜਾਂਦਾ ਹੁੰਦਾ।
ਨਹੀਂ ਨਹੀਂ, ਕੋਈ ਨਹੀਂ, ਮੈਂ ਕਹਿੰਦੀ ਉਹਨੂੰ ਆਵਾਜ਼ ਮਾਰ ਕੇ, ਤੁਸੀਂ ਜਾਓ ਕਰ ਲਓ, ਤੇ ਮੈਂ ਫਿਰ ਸੱਦ ਲਾਂ ਨਾ ਉਹਨੂੰ ਵੀ, ਵੀ ਬਣਾ ਲਾ ਕਰ।
ਆ ਜਾ, ਜਾ ਬਣਾ।
ਚੜਾ ਲਾ ਨਾ ਚੌਂਕੇ।
ਬਣਾ, ਬਣਾ।
ਆਹੋ, ਮੈਂ ਹੁਣ ਕਿੰਨੇ ਕੁ ਦਿਨ ਕੰਮ ਕਰਨਾ ਵਾ? ਬਥੇਰਾ ਕੰਮ ਕਰ ਲਿਆ ਵਾ। ਹੁਣ ਸਾਂਭੇ ਆਪਣਾ ਚੌਂਕਾ ਚੁੱਲ੍ਹਾ ਸਾਰਾ ਤੇ ਕਰੇ ਕੰਮ ਧੰਦੇ ਸਾਰੇ, ਕਿ ਮੈਂ ਹੁਣ ਸਵੇਰੇ ਵੀ ਨੀ ਉੱਠਿਆ ਕਰਨਾ, ਆਪੇ ਚਾਹ ਦਾ ਕੱਪ ਮੈਨੂੰ ਮੰਜੀ ਤੇ ਦਿਆ ਕਰੂਗੀ। ਕੀਤਾ ਵੀ ਕੀ ਆ, ਹੋਰ ਹੈ ਵੀ ਕੀ ਆ? ਨਾ ਕੁਛ ਲਿਆਈ ਆ, ਨਾ ਕੁਛ ਹੋਰ, ਤੇ ਐਡਾ ਸੋਹਣਾ ਸਭ ਕੁਛ ਬਣੇ ਬੱਤਰੇ ਤੇ ਬਹਿ ਗਈ ਆ। ਆਹੋ, ਕਰਨਾ ਹੀ ਪੈਣਾ ਵਾ, ਕੰਮ ਹੀ ਕਰਨਾ ਘਰ ਦਾ, ਫਿਰ ਕੀ ਆ। ਚੱਲ ਜਾ ਕੇ ਠਾਲਦੀ ਆ ਤੇ ਰਸੋਈ 'ਚ ਵਾੜਦੀ ਇਹਨੂੰ ਜਾ ਕੇ। ਐਦਾਂ ਕਿੱਦਾਂ ਤੇ ਕਿੱਦਾਂ ਸਰਨਾ ਵਾ, ਐਦਾਂ ਨਹੀਂ ਸਰਨਾ। ਚੱਲ ਉੱਠ ਮਨਾ। ਪੁੱਤ, ਕੀ ਕਰਨ ਡਈ ਆ?
ਕੁਛ ਨਹੀਂ ਮੰਮੀ, ਬਸ ਬੈਠੀ ਸੀ।
ਅੱਛਾ, ਤੇ ਮੈਂ ਕਹਿਣ ਡਈ ਵੀ ਹੁਣ ਏਦਾਂ ਕਰੀਏ।
ਹਾਂਜੀ।
ਹੁਣ ਬਥੇਰੇ ਦਿਨ ਹੋ ਗਏ ਹਨਾ ਵਿਆਹ ਨੂੰ।
ਹਾਂਜੀ, ਹਾਂਜੀ।
ਤੇ ਹੁਣ ਏਦਾਂ ਕਰੀਏ ਵੀ ਆਪਾਂ ਚੌਂਕੇ ਚੜ੍ਹੀਏ।
ਠੀਕ ਆ।
ਹੈਂ?
ਠੀਕ ਆ, ਚਲੋ।
ਤੇ ਬਣਾਉਣਾ ਆਉਂਦਾ ਵਾ ਕੁਛ?
ਹਾਂਜੀ, ਹਾਂਜੀ।
ਠੀਕ ਆ, ਮਿੱਠਾ ਮੁੱਠਾ ਬਣਾਉਣਾ ਆਉਂਦਾ ਵਾ?
ਹਾਂਜੀ।
ਠੀਕ ਵਾ, ਤੂੰ ਏਦਾਂ ਕਰੀਂ ਫਿਰ, ਥੋੜਾ ਜਿਹਾ ਨਾ ਮੂੰਗੀ ਦਾ ਕੜਾਹ ਬਣਾ ਲਾ।
ਠੀਕ।
ਹੈਂ, ਮੈਂ ਨਾ ਉੱਥੇ ਆਟਾ ਪੀਹ ਕੇ ਰੱਖਿਆ, ਤੈਨੂੰ ਦੱਸਦੀ ਆ।
ਠੀਕ ਆ।
ਤੇ ਨਾਲ ਨਾ ਪੂਰੀਆਂ ਬਣਾ ਲਾ ਥੋੜੀਆਂ ਜਿਹੀਆਂ।
ਠੀਕ ਆ।
ਠੀਕ ਆ?
ਠੀਕ।
ਤੇ ਚਿੱਟੇ ਚਣੇ ਜਿਹੜੇ ਆ, ਉਹ ਮੈਂ ਸਭ ਕੁਛ ਕਰਕੇ ਰੱਖਿਆ ਵਾ।
ਠੀਕ, ਮੈਂ ਬਣਾ ਦਿੰਦੀ, ਕੋਈ ਨਹੀਂ।
ਠੀਕ ਵਾ?
ਠੀਕ ਆ।
ਆਹੋ, ਤੇ ਸਭ ਕੁਛ ਆਉਂਦਾ? ਜੇ ਕੁਛ ਨਹੀਂ ਨਾ ਆਉਂਦਾ ਤੇ ਮੈਨੂੰ ਦੱਸ ਦੇ।
ਨਹੀਂ, ਨਹੀਂ ਆਉਂਦਾ।
ਮੈਂ ਤੈਨੂੰ ਦੱਸ ਦੂੰਗੀ, ਫਿਰ ਸਮਝਾ ਦੂੰਗੀ।
ਨਹੀਂ, ਆਉਂਦਾ। ਕੋਈ ਨਹੀਂ, ਮੈਨੂੰ ਲੋੜ ਹੋਊਗੀ, ਮੈਂ ਤੁਹਾਨੂੰ ਆਵਾਜ਼ ਮਾਰ ਦੂੰਗੀ।
ਚੱਲ ਆ ਫਿਰ ਮੇਰਾ ਪੁੱਤ, ਰਸੋਈ ਚੱਲੀਏ।
ਹਾਏ ਹਾਏ, ਕਿੰਨੇ ਹੀ ਦਿਨ ਹੋ ਗਏ ਆ, ਕੀ ਕਰਾਂ? ਨਾ ਕੋਈ ਉਧਰੋਂ ਫੋਨ ਆਇਆ ਵਾ ਵੀ ਫੇਰਾ ਪਾਉਣ ਆਉਣਾ ਵਾ, ਤੇ ਨਾ ਆਪਾਂ ਹੀ ਡਰਦਿਆਂ ਨੇ ਕੀਤਾ ਵਾ ਵੀ ਕਹਿਣਾ ਵਾ ਵੀ ਕੀ ਬਣਾਇਆ ਇਹਨਾਂ ਨੇ ਜਿਹੜਾ ਫੇਰਾ ਪਾਉਣ ਨੂੰ ਕਹਿਣ ਡਏ ਆ। ਚੱਲ ਫਿਰ ਵੀ ਨਾ ਕੁੜੀ ਨੇ ਕਿਤੇ ਫੋਨ ਤੇ ਗੱਲ ਕੀਤੀ ਆ ਵੀ ਮੰਮੀ ਮੈਂ ਠੀਕ ਵਾਂ ਜਾਂ ਕਿੱਦਾਂ ਵਾਂ। ਹੁਣ ਕੀ ਕਰਾਂ? ਇਹਦੇ ਪਿਓ ਨੂੰ ਕਹਿੰਦੀ ਆ ਵੀ ਤੂੰ ਫੋਨ ਲਾ ਤੇ ਉਹਨਾਂ ਨੂੰ ਕਹਿ ਵੀ ਫੇਰਾ ਪਾ ਜਾਓ ਆਣ ਕੇ ਹੁਣ। ਚੱਲ ਕੋਈ ਨਹੀਂ, ਅਸੀਂ ਪੁੱਛ ਲੈਨੇ, ਫਿਰ ਕੀ ਆ, ਸਾਡੀ ਤੇ ਧੀ ਹੋਈ, ਸਾਡਾ ਤੇ ਮਿਲਣ ਨੂੰ ਜੀ ਕਰਦਾ ਵਾ। ਕਿਤੇ ਐਉਂ ਜਿੱਦਾਂ ਸਦੀਆਂ ਹੀ ਗੁਜ਼ਰ ਗਈਆਂ ਹੁੰਦੀਆਂ ਗਈ ਨੂੰ, ਕਿਤੇ ਕਿੰਨੀ ਰੌਣਕ ਹੁੰਦੀ ਸੀ ਘਰ ਦੇ ਵਿੱਚ। ਹਾਏ ਹਾਏ, ਧੀਆਂ ਦਾ ਵੀ ਨਾ ਕੁਛ ਨਹੀਂ ਹਾਲ, ਝੱਟ ਹੀ ਬਗਾਨਾ ਧਨ ਹੋ ਜਾਂਦੀਆਂ ਵਾ। ਵੇਖ ਲਾ, ਕੱਲ੍ਹ ਤੱਕ ਜਿਹੜੀ ਘਰ ਮੇਰਾ, ਮੰਮੀ ਘਰ ਮੇਰਾ, ਤੇ ਅੱਜ ਚਲ ਵੀ ਗਈ ਛੱਡ ਕੇ। ਹੈਂ, ਕੀ ਕਰਨਾ ਫਿਰ? ਚੱਲ ਮਨਾ, ਇਹਦੇ ਪਿਓ ਨੂੰ ਕਹਿੰਦੀ ਆ ਫੋਨ ਕਰ ਤੇ ਆਣ ਕੇ ਤੇ ਫੇਰਾ ਪਾ ਹੀ ਜਾਣ।